1 ਫਰਵਰੀ 2002, ਅੱਜ ਤੋਂ ਠੀਕ 24 ਸਾਲ ਪਹਿਲਾਂ, ਬੰਗਲੌਰ ਦਾ ਇੱਕ ਪੌਸ਼ ਏਰੀਆ ਸੀ, ਅਪਾਰਟਮੈਂਟ ਸੀ। ਉੱਥੋਂ ਇੱਕ ਫੋਨ ਕਾਲ ਜਾਂਦੀ ਹੈ ਬੰਗਲੌਰ ਦੇ ਵਿੱਚ ਪੁਲਿਸ ਸਟੇਸ਼ਨ ਦੇ ਵਿੱਚ। ਜਿਹੜੇ ਇੰਸਪੈਕਟਰ ਹੁੰਦੇ ਨੇ ਉੱਥੇ, ਅਬਦੁਲ ਅਜ਼ੀਮ, ਉਹ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਉੱਥੇ 2000 ਲੋਕ ਇਕੱਠੇ ਹੋਏ ਹੁੰਦੇ ਨੇ। ਇੱਕ ਪੌਸ਼ ਏਰੀਏ ਦੇ ਵਿੱਚ ਜਦੋਂ ਇੱਕ ਫਲੈਟ ਦੇ ਵਿੱਚ ਪਹੁੰਚਦੇ ਨੇ, ਉੱਥੇ ਇੱਕ ਔਰਤ ਖੂਨ ਨਾਲ ਲੱਥਪੱਥ ਪਈ ਹੁੰਦੀ ਹੈ। ਉਹਦੇ ਗਲੇ ਤੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਹੁੰਦਾ ਤੇ ਉਹਦੇ ਕੱਪੜਿਆਂ ਤੋਂ ਜਿਸ ਤਰੀਕੇ ਨਾਲ ਉਹ ਪਈ ਸੀ, ਦੇਖਣ ਤੇ ਲੱਗਦਾ ਸੀ ਵੀ ਇਹਦੇ ਨਾਲ ਕਿਸੇ ਨੇ ਜ਼ੋਰ ਜ਼ਬਰਦਸਤੀ ਵੀ ਕੀਤੀ ਹੈ। ਘਰ ਦੀ ਤਲਾਸ਼ੀ ਲੈਂਦੇ ਨੇ ਤਾਂ ਬੈੱਡਰੂਮ ਦੇ ਉੱਪਰ ਇੱਕ 4 ਸਾਲ ਦੀ ਲੜਕੀ ਦੀ ਵੀ ਲਾਸ਼ ਪਈ ਹੁੰਦੀ ਹੈ। ਉਹਦੇ ਵੀ ਗਰਦਨ ਤੇ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕੀਤਾ ਸੀ। ਇਹ ਘਰ ਸੀ ਇੱਕ ਕੇਬਲ ਤਾਰਾਂ ਦੇ ਜਿਹੜੇ ਥੋਕ ਵਪਾਰੀ ਹੁੰਦੇ ਨੇ, ਬਹੁਤ ਵੱਡਾ ਉਹਨਾਂ ਦਾ ਬਿਜ਼ਨਸ ਸੀ। ਉਹਨਾਂ ਦੀ ਪਤਨੀ ਪ੍ਰਿਆ ਦੇਵੀ ਤੇ ਉਹਨਾਂ ਦੀ ਬੇਟੀ 4 ਸਾਲ ਦੀ ਨੇਹਾ। ਡਬਲ ਮਰਡਰ ਹੋਇਆ ਸੀ। ਪੁਲਿਸ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਇਹਨਾਂ ਲਾਸ਼ਾਂ ਨੂੰ ਦੇਖਿਆ ਸੀ ਪ੍ਰਿਆ ਦੇਵੀ ਦੀ ਭੈਣ ਨੇ। ਉਹ ਇਹਨਾਂ ਨੂੰ ਮਿਲਣ ਵਾਸਤੇ ਆਉਂਦੀ ਹੈ। ਘਰ ਦੇ ਵਿੱਚ ਜਿਵੇਂ ਦਾਖਲ ਹੁੰਦੀ ਹੈ, ਜੋ ਕੁਝ ਉਹ ਦੇਖਦੀ ਹੈ, ਉਹ ਦੇਖ ਕੇ ਹੈਰਾਨ ਪਰੇਸ਼ਾਨ ਹੋ ਜਾਂਦੀ ਹੈ। ਫਿਰ ਉਹ ਆਪਣੇ ਜੀਜੇ ਨੂੰ ਫੋਨ ਕਰਦੀ ਹੈ। ਉਸ ਤੋਂ ਬਾਅਦ ਉਹਦੀਆਂ ਜਦੋਂ ਚੀਕਾਂ ਨਿਕਲਦੀਆਂ ਨੇ, ਆਲੇ ਦੁਆਲੇ ਰੌਲਾ ਪਾਉਂਦੀ ਹੈ, ਤਾਂ ਆਲੇ ਦੁਆਲੇ ਦਾ ਆਂਢ ਗੁਆਂਢ ਵੀ ਇਕੱਠਾ ਹੁੰਦਾ। ਫਿਰ ਪੁਲਿਸ ਨੂੰ ਫੋਨ ਕੀਤਾ ਜਾਂਦਾ ਤੇ ਸ਼ਾਮ ਦੇ 5 ਵਜੇ ਉੱਥੇ ਪੁਲਿਸ ਪਹੁੰਚਦੀ ਹੈ। ਅਬਦੁਲ ਅਜ਼ੀਮ ਜਦੋਂ ਉੱਥੇ ਇਨਵੈਸਟੀਗੇਸ਼ਨ ਕਰਦੇ ਨੇ ਤਾਂ ਇੱਕ ਚੀਜ਼ ਦਾ ਉਹਨਾਂ ਨੂੰ ਪਤਾ ਲੱਗਦਾ ਵੀ ਘਰ ਦੇ ਵਿੱਚ ਕੋਈ ਵੀ, ਨੰਬਰ 1 ਤਾਂ ਫੋਰਸਫੁਲ ਐਂਟਰੀ ਨਹੀਂ ਸੀ, ਦੂਜਾ ਘਰ ਦੇ ਵਿੱਚੋਂ ਕੀਮਤੀ ਗਹਿਣੇ ਤੇ ਸੋਨਾ ਗਾਇਬ ਹੁੰਦਾ। ਮਤਲਬ ਘਰ ਦੇ ਵਿੱਚ ਲੁੱਟ ਖਸੁੱਟ ਹੋਈ ਸੀ, ਪਰ ਜਿਹੜਾ ਬੰਦੇ ਨੇ ਇਹ ਸਾਰਾ ਕੁਝ ਕੀਤਾ ਸੀ, ਉਹ ਜ਼ਰੂਰ ਇਸ ਪਰਿਵਾਰ ਨੂੰ ਜਾਣਦਾ ਸੀ, ਕਿਉਂਕਿ ਜਿਹੜੀ ਐਂਟਰੀ ਸੀ ਉਹ ਫਰੈਂਡਲੀ ਸੀ। ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੂਰੇ ਪਰਿਵਾਰ ਨੂੰ ਇਕੱਠਾ ਕੀਤਾ ਜਾਂਦਾ ਹੈ। ਸਾਰਾ ਕੁਝ ਉਹਨਾਂ ਤੋਂ ਜਦੋਂ ਪੁੱਛਿਆ ਜਾਂਦਾ ਹੈ, ਘਰ ਦੇ ਨੌਕਰਾਂ ਬਾਰੇ, ਪੂਰੇ ਆਉਣ ਜਾਣ ਵਾਲਿਆਂ ਬਾਰੇ, ਆਂਢ ਗੁਆਂਢ ਤੋਂ ਪੁੱਛਿਆ ਜਾਂਦਾ ਵੀ ਕਿਸੇ ਨੂੰ ਆਉਂਦੇ ਦੇਖਿਆ ਹੋਵੇ, ਜਾਂਦੇ ਦੇਖਿਆ ਹੋਵੇ, ਕੋਈ ਐਸਾ ਵਿਅਕਤੀ ਇੱਥੇ ਦੇਖਿਆ ਹੋਵੇ ਜਿਹੜਾ ਤੁਹਾਨੂੰ ਕੋਈ ਸ਼ੱਕੀ ਲੱਗਦਾ ਹੋਵੇ ਜਾਂ ਅਣਪਛਾਤਾ ਹੋਵੇ ਜਾਂ ਜਿਹਨੂੰ ਕਦੇ ਨਹੀਂ ਸੀ ਵੇਖਿਆ। ਪਰ ਕਿਤੋਂ ਵੀ ਪੁਲਿਸ ਨੂੰ ਐਸਾ ਕੁਝ ਵੀ ਪਤਾ ਨਹੀਂ ਲੱਗਦਾ। ਉਹ ਸਮਾਂ ਐਸਾ ਸੀ ਜਿੱਥੇ ਸੀਸੀਟੀਵੀ ਬਹੁਤ ਘੱਟ ਹੁੰਦੇ ਸੀ ਤੇ ਜਿਹੜਾ ਕਤਲ ਹੋਇਆ ਸੀ, ਇਹ ਪੌਸ਼ ਏਰੀਏ ਦੇ ਵਿੱਚ ਹੋਇਆ ਸੀ। ਵੱਡੇ ਅਫਸਰਾਂ ਤੱਕ ਗੱਲ ਪਹੁੰਚਦੀ ਹੈ, ਪੁਲਿਸ ਤੇ ਪ੍ਰੈਸ਼ਰ ਬਣਦਾ ਤੇ ਉਹਨਾਂ ਵੱਲੋਂ ਅਬਦੁਲ ਅਜ਼ੀਮ ਨੂੰ ਇਹਦੇ ਤੇ ਕੇਸ ਤੇ ਲਾਇਆ ਜਾਂਦਾ ਵੀ ਕਿਸੇ ਵੀ ਤਰੀਕੇ ਕੇਸ ਨੂੰ ਜਲਦੀ ਤੋਂ ਜਲਦੀ ਹੱਲ ਕਰੋ। ਕੱਲੇ-ਕੱਲੇ ਘਰ ਦੇ ਤੋਂ ਇਨਵੈਸਟੀਗੇਸ਼ਨ ਹੁੰਦੀ ਹੈ, ਪੁੱਛਗਿੱਛ ਹੁੰਦੀ ਹੈ, ਬੜੀ ਲੰਬੀ ਪੁੱਛਗਿੱਛ ਹੁੰਦੀ ਹੈ। ਪੁੱਛਿਆ ਜਾਂਦਾ ਵੀ ਕੋਈ ਨੌਕਰ ਜਿਹੜੇ ਵੀ ਹੈਗੇ ਨੇ ਤੁਹਾਡੇ ਦੁਕਾਨ ਤੇ ਕੰਮ ਕਰਦੇ ਨੇ ਜਾਂ ਘਰ ਤੇ ਕੰਮ ਕਰਦੇ ਨੇ, ਜਾਂ ਕੋਈ ਤੁਸੀਂ ਹੁਣ ਕਿਸੇ ਨਾਲ ਲੜਾਈ ਝਗੜਾ ਜਾਂ ਕੁਝ ਹੋਇਆ ਹੋਵੇ।
ਘਰਦਿਆਂ ਦਾ ਕਹਿਣਾ ਸੀ ਵੀ ਕੋਈ ਐਸਾ ਲੜਾਈ ਝਗੜਾ ਕਿਸੇ ਦੇ ਨਾਲ ਨਹੀਂ ਹੋਇਆ। ਤੇ ਜੋ ਵੀ ਨੌਕਰਾਂ ਦੀ ਲਿਸਟ ਉਹ ਸਾਰੀ ਦੇ ਦਿੱਤੀ ਜਾਂਦੀ ਹੈ। ਨੌਕਰਾਂ ਤੋਂ ਲੰਬੀ ਪੁੱਛਗਿੱਛ ਹੁੰਦੀ ਹੈ, ਪਰ ਕਿਤੇ ਵੀ ਕੋਈ ਪਤਾ ਨਹੀਂ ਲੱਗਦਾ। ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਵੀ ਕਿਸੇ ਦੇ ਨਾਲ ਲੜਾਈ ਝਗੜਾ, ਦੁਸ਼ਮਣੀ, ਕਿਉਂਕਿ ਜਿਹੜਾ ਪਰਿਵਾਰ ਸੀ ਰਾਜਸਥਾਨ ਦੇ ਜਲੌਰ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਮਾਰਵਾੜੀ ਪਰਿਵਾਰ ਸੀ। ਇੱਥੇ ਪੁੱਛਗਿੱਛ ਹੁੰਦੀ ਹੈ, ਰਾਜਸਥਾਨ ਤੱਕ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਵੀ ਉੱਥੇ ਸ਼ਾਇਦ ਹੋ ਸਕਦਾ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ, ਕਿਉਂਕਿ ਪੁਲਿਸ ਨੂੰ ਇੱਕ ਪੱਕਾ ਯਕੀਨ ਸੀ ਵੀ ਬੰਦਾ ਇਹਨਾਂ ਨੂੰ ਜਾਣਦਾ ਸੀ। ਪੁਲਿਸ ਨੂੰ ਕਿਤੇ ਵੀ ਕੋਈ ਖਬਰ ਨਹੀਂ ਮਿਲਦੀ। ਜਿਹੜਾ ਕੇਸ ਸੀ ਤਕਰੀਬਨ ਇਹ ਠੰਡੇ ਬਸਤੇ 'ਚ ਪੈਣਾ ਸ਼ੁਰੂ ਹੋ ਜਾਂਦਾ ਹੈ, ਪਰ ਪ੍ਰੈਸ਼ਰ ਦਿਨੋਂ ਦਿਨ ਪੁਲਿਸ ਤੇ ਵੱਧਦਾ ਜਾਂਦਾ ਹੈ। ਫਿਰ ਦੁਬਾਰਾ ਜਿਹੜੇ ਅਬਦੁਲ ਅਜ਼ੀਮ ਹੁੰਦੇ ਨੇ ਇੰਸਪੈਕਟਰ, ਉਹਨਾਂ ਨੂੰ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਕੋਈ ਚੀਜ਼ ਮਿਸਿੰਗ ਹੈ, ਵੀ ਚਲੋ ਇੱਕ ਵਾਰੀ ਦੁਬਾਰਾ ਫਿਰ ਪੁੱਛਗਿੱਛ ਕਰਦੇ ਆ। ਘਰਦਿਆਂ ਤੋਂ ਕੱਲੇ-ਕੱਲੇ ਤੋਂ ਫਿਰ ਪੁੱਛਗਿੱਛ ਕੀਤੀ ਜਾਂਦੀ ਹੈ। ਕੋਈ ਪੁੱਛਿਆ ਜਾਂਦਾ ਹੈ ਵੀ ਕੋਈ ਨੌਕਰ ਜਿਹਨੂੰ ਤੁਸੀਂ ਕੰਮ ਤੋਂ ਕੱਢਿਆ ਹੋਵੇ, ਕਿਉਂਕਿ ਅਕਸਰ ਐਸੇ ਮਾਮਲਿਆਂ ਦੇ ਵਿੱਚ ਹੁੰਦਾ ਵੀ ਕੋਈ ਨੌਕਰ ਨੂੰ ਕੱਢਿਆ ਗਿਆ ਹੁੰਦਾ ਹੈ, ਕੋਈ ਉਹਨੂੰ ਮਾੜਾ ਚੰਗਾ ਬੋਲਿਆ ਹੁੰਦਾ, ਬਦਲਾ ਲੈਣ ਵਾਸਤੇ ਸਾਰਾ ਕੁਝ ਕਰਦਾ। ਫਿਰ ਜਿਹੜੇ ਪ੍ਰਿਆ ਦੇਵੀ ਦੇ ਪਤੀ ਹੁੰਦੇ ਨੇ, ਉਹਨਾਂ ਨੂੰ ਯਾਦ ਹੁੰਦਾ ਵੀ 6 ਮਹੀਨੇ ਪਹਿਲਾਂ ਇੱਕ ਨੌਕਰ ਨੂੰ ਇੱਥੋਂ ਅਸੀਂ ਘਰੋਂ ਕੱਢਿਆ ਸੀ। ਉਹ ਦੁਕਾਨ ਤੇ ਕੰਮ ਕਰਦਾ ਸੀ ਤੇ ਘਰ ਵੀ ਕੰਮ ਕਰਦਾ ਸੀ, ਲੇਟ ਆਉਣਾ, ਕਈ ਵਾਰ ਛੁੱਟੀ ਮਾਰ ਜਾਣੀ, ਕੰਮ ਸਹੀ ਤਰੀਕੇ ਨਾਲ ਨਹੀਂ ਸੀ ਕਰਦਾ। ਉਹਨੂੰ ਕਰੀਬ 6 ਮਹੀਨੇ ਪਹਿਲਾਂ ਕੱਢਤਾ ਸੀ। ਪੁਲਿਸ ਨੂੰ ਜਦੋਂ ਇਹ ਪਤਾ ਲੱਗਦਾ, ਪਹਿਲਾਂ ਤਾਂ ਕੋਈ ਖਾਸ ਗੱਲਬਾਤ ਨਹੀਂ ਲੱਗਦੀ ਪੁਲਿਸ ਨੂੰ ਵੀ ਚਲੋ ਕੰਮ ਤੋਂ ਕੱਢਿਆ, ਪਰ ਫਿਰ ਪੁਲਿਸ ਉਹਦੀ ਭਾਲ ਕਰਨੀ ਸ਼ੁਰੂ ਕਰਦੀ ਹੈ ਤਾਂ ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਜਦੋਂ ਫਿਰ ਪੁਲਿਸ ਹੋਰ ਸਾਰਿਆਂ ਤੋਂ, ਜਿਹੜੀ ਪ੍ਰਿਆ ਦੇਵੀ ਸੀ ਉਹਦੀ ਭੈਣ ਤੇ ਉਹਦੇ ਜੀਜੇ ਤੋਂ ਪੁੱਛਗਿੱਛ ਕਰਦੀ ਹੈ, ਤਾਂ ਜੀਜੇ ਦਾ ਕਹਿਣਾ ਸੀ ਵੀ ਜਿਹੜਾ ਉਹ ਨੌਕਰ ਸੀ ਉਹਦਾ ਨਾਮ ਸੀ ਦੀਪ ਰਾਮ। ਉਹ ਦੀਪ ਰਾਮ ਨੂੰ ਇੱਕ ਹਫ਼ਤਾ ਪਹਿਲਾਂ ਮੈਂ ਬੰਗਲੌਰ ਦੇ ਵਿੱਚ ਦੇਖਿਆ। ਪੁਲਿਸ ਦਾ ਕਹਿਣਾ ਸੀ ਤੁਸੀਂ ਇਹ ਸਾਨੂੰ ਗੱਲ ਪਹਿਲਾਂ ਕਿਉਂ ਨਹੀਂ ਦੱਸੀ? ਉਹਦਾ ਕਹਿਣਾ ਸੀ ਮੈਂ ਸੋਚਿਆ ਵੀ ਨੌਕਰੀ ਤੋਂ ਕੱਢਿਆ, ਉਹ ਚਾਹੇ ਰਾਜਸਥਾਨ ਰਹੇ ਜਾਂ ਬੰਗਲੌਰ ਰਹੇ, ਉਹਦੇ ਨਾਲ ਤਾਂ ਕੋਈ ਮਤਲਬ ਹੈ ਨਹੀਂ ਸਾਡਾ, ਉਹ ਜਿੱਥੇ ਮਰਜ਼ੀ ਰਹਿ ਸਕਦਾ। ਪੁਲਿਸ ਦੀਪ ਰਾਮ ਦੀ ਭਾਲ ਕਰਦੀ ਹੈ, ਪਰ ਦੀਪ ਰਾਮ ਦਾ ਕੋਈ ਅਤਾ ਪਤਾ ਨਹੀਂ ਹੁੰਦਾ, ਕੋਈ ਫੋਨ ਨੰਬਰ ਨਹੀਂ ਹੁੰਦਾ, ਉਹਦਾ ਕਿਤੇ ਵੀ ਕੋਈ ਪੱਕਾ ਠਿਕਾਣਾ ਨਹੀਂ ਹੁੰਦਾ। ਫਿਰ ਪੁਲਿਸ ਨੂੰ ਘਰਦਿਆਂ ਤੋਂ ਹੋਰ ਪਤਾ ਲੱਗਦਾ ਵੀ ਇੱਕ ਆਬਾ ਰਾਮ ਨੌਕਰ ਸੀ ਜਿਹੜਾ ਉਹ ਵੀ ਪਹਿਲਾਂ ਕੱਢਿਆ ਗਿਆ ਸੀ ਤੇ ਇਹ ਦੋਨੋਂ ਦੋਸਤ ਸੀ। ਪੁਲਿਸ ਫਿਰ ਕੀ ਕਰਦੀ ਹੈ ਵੀ ਜਿਹੜੇ ਫੈਕਟਰੀਆਂ ਵਗੈਰਾ ਹੁੰਦੀਆਂ ਨੇ, ਉੱਥੇ ਨੇੜੇ ਲੌਜ ਹੁੰਦੇ ਨੇ, ਜਿਹੜੇ ਛੋਟੇ-ਮੋਟੇ ਹੋਟਲ ਹੁੰਦੇ ਨੇ, ਜਿਹੜੇ ਬੰਦੇ ਆਉਂਦੇ ਨੇ ਜਿੰਨਾ ਚਿਰ ਉਹਨਾਂ ਨੂੰ ਕੰਮ ਨਹੀਂ ਮਿਲਦਾ ਇੱਥੇ ਰੁਕਦੇ ਨੇ। ਜਿਹੜੇ ਲੌਜ ਹੁੰਦੇ ਨੇ ਬਿਲਕੁਲ ਸਸਤੇ ਮਿਲਦੇ ਨੇ, ਇਸ ਕਰਕੇ ਇੱਥੇ ਰੁਕਣਾ ਉਹਨਾਂ ਨੂੰ ਸਹੀ ਲੱਗਦਾ। ਉਹ ਜਿਹੜੇ ਲੌਜ ਹੁੰਦੇ ਨੇ, ਪੁਲਿਸ ਉਹਨਾਂ ਤੇ ਫਿਰ ਛਾਪੇਮਾਰੀ ਸ਼ੁਰੂ ਕਰਦੀ ਹੈ। ਇੱਕ ਲੌਜ ਦੇ ਵਿੱਚੋਂ ਉਹ ਜਿਹੜਾ ਆਬਾ ਰਾਮ ਹੁੰਦਾ, ਪੁਲਿਸ ਨੂੰ ਉਹ ਮਿਲਦਾ। ਉਹਦੇ ਕਮਰੇ ਦੀ ਤਲਾਸ਼ੀ ਲਈ ਜਾਂਦੀ ਹੈ, ਉੱਥੇ ਕੁਝ ਪੁਲਿਸ ਨੂੰ ਗਹਿਣੇ ਵੀ ਮਿਲਦੇ ਨੇ। ਇਹ ਗਹਿਣੇ ਜਦੋਂ ਘਰਦਿਆਂ ਨੂੰ ਦਿਖਾਏ ਜਾਂਦੇ ਨੇ ਤਾਂ ਪਤਾ ਲੱਗਦਾ ਵੀ ਇਹ ਉਸੇ ਮਰਨ ਵਾਲੀ ਪ੍ਰਿਆ ਦੇਵੀ ਦੇ ਨੇ। ਆਬਾ ਰਾਮ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਉਹ ਤੋਂ ਪੁੱਛਿਆ ਜਾਂਦਾ ਦੀਪ ਰਾਮ ਬਾਰੇ। ਉਹਦਾ ਕਹਿਣਾ ਸੀ ਵੀ ਉਹ ਮੈਨੂੰ ਬਿਲਕੁਲ ਵੀ ਦੱਸ ਕੇ ਨਹੀਂ ਗਿਆ ਉਹ ਕਿੱਥੇ ਗਿਆ। ਉਹਦਾ ਕਹਿਣਾ ਸੀ ਵੀ ਜਦੋਂ ਪੁਲਿਸ ਤੇਰੇ ਤੱਕ ਪਹੁੰਚੇਗੀ, ਜੇ ਤੈਨੂੰ ਉਹਨਾਂ ਨੇ ਮਾਰਿਆ ਕੁੱਟਿਆ ਤਾਂ ਤੂੰ ਮੇਰਾ ਨਾਮ ਲਵੇਂਗਾ, ਤੇ ਉਹ ਮੈਨੂੰ ਬਿਨਾਂ ਦੱਸੇ ਚਲਾ ਗਿਆ, ਮੈਨੂੰ ਉਹਦਾ ਕੋਈ ਪਤਾ ਨਹੀਂ ਉਹ ਕਿੱਥੇ ਹੈ। ਪੁਲਿਸ ਉਹਦੀ ਖਾਤਰਦਾਰੀ ਕਰਦੀ ਹੈ, ਪਰ ਪੁਲਿਸ ਨੂੰ ਯਕੀਨ ਹੋ ਜਾਂਦਾ ਵੀ ਇਹਨੂੰ ਕੁਝ ਵੀ ਪਤਾ ਨਹੀਂ। ਹੁਣ ਦੀਪ ਰਾਮ ਦਾ ਕਿਤੇ ਵੀ ਪਤਾ ਨਹੀਂ ਸੀ। ਆਬਾ ਰਾਮ ਨੂੰ ਪੁਲਿਸ ਗ੍ਰਿਫਤਾਰ ਕਰ ਚੁੱਕੀ ਸੀ, ਉਹਦੇ ਕੋਲੋਂ ਕੁਝ ਗਹਿਣੇ ਵੀ ਬਰਾਮਦ ਕਰ ਲਏ ਜਾਂਦੇ ਨੇ। ਪੁਲਿਸ ਨੂੰ ਫਿਰ ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਵੀ ਬੰਗਲੌਰ ਦੇ ਵਿੱਚ ਹੀ ਦੀਪ ਰਾਮ ਦਾ ਭਰਾ ਕਿਸੇ ਫੈਕਟਰੀ ਦੇ ਵਿੱਚ ਕੰਮ ਕਰਦਾ। ਉਹਨੂੰ ਲੱਭਿਆ ਜਾਂਦਾ, ਉਹਨੂੰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ। ਉਹ ਤੋਂ ਪੁੱਛਗਿੱਛ ਹੁੰਦੀ ਹੈ, ਉਹਦਾ ਨੰਬਰ ਲਿਆ ਜਾਂਦਾ ਤੇ ਉਹਨੂੰ ਘਰ ਜਾਣ ਦਿੱਤਾ ਜਾਂਦਾ ਵੀ ਚੱਲ ਠੀਕ ਹੈ, ਤੇਰੀ ਕੋਈ ਗਲਤੀ ਨਹੀਂ, ਤੂੰ ਜਾ। ਪੁਲਿਸ ਨੂੰ ਇਹ ਗੱਲ ਪਹਿਲਾਂ ਵੀ ਪਤਾ ਸੀ ਵੀ ਨਾ ਤਾਂ ਇਹਨੂੰ ਦੀਪ ਰਾਮ ਦਾ ਪਤਾ ਹੈ, ਕਿਉਂਕਿ ਇੱਕ ਚੀਜ਼ ਪੁਲਿਸ ਨੂੰ ਪਹਿਲਾਂ ਹੀ ਪਤਾ ਲੱਗ ਚੁੱਕੀ ਸੀ ਵੀ ਦੋਨਾਂ ਭਰਾਵਾਂ ਦਾ ਆਪਸ ਦੇ ਵਿੱਚ ਕੋਈ ਬਹੁਤਾ ਪਿਆਰ ਜਾਂ ਨੇੜਤਾ ਨਹੀਂ ਸੀ। ਜਦੋਂ ਦੀਪ ਰਾਮ ਇੱਥੇ ਕੰਮ ਕਰਦਾ ਸੀ, ਉਦੋਂ ਵੀ ਦੋਵੇਂ ਭਰਾ ਅੱਡੋ ਅੱਡ ਹੀ ਰਹਿੰਦੇ ਸੀ, ਤੇ ਪੁਲਿਸ ਨੂੰ ਪਹਿਲਾਂ ਹੀ ਪਤਾ ਸੀ ਵੀ ਇਹਨੂੰ ਉਹਦੇ ਬਾਰੇ ਨਹੀਂ ਪਤਾ। ਪੁਲਿਸ ਉਹਨੂੰ ਛੱਡ ਦਿੰਦੀ ਹੈ। ਪੁਲਿਸ ਦਾ ਇੱਥੇ ਮਕਸਦ ਇਹ ਸੀ ਸਿਰਫ ਉਹਦਾ ਨੰਬਰ ਲੈਣਾ, ਵੀ ਜੇ ਉਹਦਾ ਨੰਬਰ ਵੈਸੇ ਉਹ ਤੋਂ ਲਿਆ ਗਿਆ ਤਾਂ ਇਹ ਗੱਲ ਹੋ ਸਕਦੀ ਹੈ ਦੀਪ ਰਾਮ ਤੱਕ ਪਹੁੰਚੇ, ਪਰ ਗੱਲਾਂ ਦੇ ਵਿੱਚ ਉਹਨੂੰ ਉਲਝਾ ਕੇ ਉਹਦਾ ਨੰਬਰ ਲਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਜਾਣ ਦਿੱਤਾ ਜਾਂਦਾ। ਪੁਲਿਸ ਦਾ ਮਕਸਦ ਇੱਥੇ ਇਹ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ, ਤੇ ਜੇ ਇਹਨੂੰ ਫੜਿਆ ਵੀ ਗਿਆ ਇਹ ਗੱਲ ਦੀਪ ਰਾਮ ਤੱਕ ਪਹੁੰਚੇਗੀ, ਇਨਵੈਸਟੀਗੇਸ਼ਨ ਇੱਥੇ ਹੀ ਰੁਕ ਜਾਏਗੀ। ਪੁਲਿਸ ਉਹ ਨੰਬਰ ਨੂੰ ਸਰਵੇਲਾਂਸ ਤੇ ਲਾਉਂਦੀ ਹੈ। ਬੜੇ ਫੋਨ ਆਉਂਦੇ ਨੇ ਦੋਸਤ ਦੇ ਘਰੋਂ, ਇਧਰੋਂ ਉਧਰੋਂ, ਪਤਾ ਨਹੀਂ ਕਿੰਨੇ ਫੋਨ ਪੁਲਿਸ ਸੁਣਦੀ ਹੈ, ਉਹਦੀ ਰਿਕਾਰਡਿੰਗ ਸੁਣਦੀ ਹੈ। ਕਈ ਦਿਨ ਇੰਤਜ਼ਾਰ ਕਰਨ ਤੋਂ ਬਾਅਦ, ਕਿਉਂਕਿ ਪੁਲਿਸ ਨੂੰ ਵੀ ਹੁਣ ਲੱਗਣ ਲੱਗ ਜਾਂਦਾ ਵੀ ਹੋ ਸਕਦਾ ਦੀਪ ਰਾਮ ਫੋਨ ਨਾ ਹੀ ਕਰੇ, ਇੱਕ ਦਿਨ ਫੋਨ ਦੀ ਘੰਟੀ ਵੱਜਦੀ ਹੈ। ਦੀਪ ਰਾਮ ਦੇ ਭਰਾ ਵੱਲੋਂ ਫੋਨ ਚੱਕਿਆ ਜਾਂਦਾ। ਫੋਨ ਪਹਿਲਾਂ ਹੀ ਸਰਵੇਲਾਂਸ ਤੇ ਸੀ। ਜਦੋਂ ਟਰੈਕ ਕੀਤਾ ਜਾਂਦਾ ਤਾਂ ਇਹ ਸੂਰਤ ਤੋਂ ਕੋਈ ਫੋਨ ਕਰਦਾ ਹੁੰਦਾ ਬੰਦਾ। ਇਹਨੂੰ ਲੱਗਦਾ ਵੀ ਕਿਸੇ ਦੇ ਘਰੋਂ ਕੋਈ ਰਿਸ਼ਤੇਦਾਰੀ ਚੋਂ ਆਇਆ, ਪਰ ਜਦੋਂ ਉਹਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਇਹ ਕਿਸੇ ਟੈਲੀਫੋਨ ਬੂਥ ਤੋਂ, ਕਿਸੇ ਪੀਸੀਓ ਤੋਂ ਇਹ ਫੋਨ ਕੀਤਾ ਜਾ ਰਿਹਾ। ਇਹ ਨੰਬਰ ਆਇਆ ਸੀ ਸੂਰਤ ਤੋਂ, ਸੂਰਤ ਤੋਂ ਇਹ ਫੋਨ ਕਾਲ ਆਈ ਸੀ। ਪੁਲਿਸ ਫਟਾਫਟ ਉੱਥੇ ਪੁਲਿਸ ਦੇ ਨਾਲ ਰਾਬਤਾ ਕਾਇਮ ਕਰਦੀ ਹੈ ਤੇ ਇੱਕ ਟੀਮ ਫਟਾਫਟ ਸੂਰਤ ਲਈ ਰਵਾਨਾ ਹੁੰਦੀ ਹੈ। ਹਾਲਾਂਕਿ ਜਿੰਨਾ ਜਾਣ ਨੂੰ ਟਾਈਮ ਲੱਗਣਾ ਸੀ, ਇੰਨੇ ਦੇਰ ਤੱਕ ਗੱਲ ਹੋਣੀ ਨਹੀਂ ਸੀ। ਦੀਪ ਰਾਮ ਨੇ ਫੋਨ ਕੀਤਾ ਸੀ ਆਪਣੇ ਭਰਾ ਨੂੰ, ਇਹ ਪੁਲਿਸ ਨੂੰ ਪਤਾ ਲੱਗ ਚੁੱਕਿਆ ਸੀ। ਉਹਨੇ ਸਿਰਫ ਇਹ ਜਾਣਨ ਵਾਸਤੇ ਫੋਨ ਕੀਤਾ ਸੀ ਵੀ ਪੁਲਿਸ ਨੇ ਉਹਨੂੰ ਪੁੱਛਗਿੱਛ ਲਈ ਬੁਲਾਇਆ, ਕੀ ਹੋਇਆ, ਤਾਂ ਉਹਨੇ ਵੀ ਅੱਗੋਂ ਜਵਾਬ ਦਿੱਤਾ, ਮੈਨੂੰ ਬੁਲਾਇਆ ਤੇ ਮੈਂ ਦੱਸਿਆ, ਕੁਝ ਜਗ੍ਹਾ ਮੇਰੇ ਤੋਂ ਸਾਈਨ ਕਰਾਏ, ਉਸ ਤੋਂ ਬਾਅਦ ਮੈਨੂੰ ਜਾਣ ਦਿੱਤਾ, ਮੈਨੂੰ ਉਹਨਾਂ ਨੇ ਕੁਝ ਨਹੀਂ ਕਿਹਾ। ਪੁਲਿਸ ਟੀਮ ਹੁਣ ਸੂਰਤ ਪਹੁੰਚ ਜਾਂਦੀ ਹੈ। ਸੂਰਤ ਪੁਲਿਸ ਨਾਲ ਜਾ ਕੇ ਰਾਬਤਾ ਕਰਦੀ ਹੈ ਤਾਂ ਫਿਰ ਉਹ ਪੀਸੀਓ ਦਾ ਪਤਾ ਕੀਤਾ ਜਾਂਦਾ ਹੈ। ਸਿਵਲ ਡਰੈਸ ਦੇ ਵਿੱਚ ਪੁਲਿਸ ਵਾਲੇ ਉਸ ਐਸਟੀਡੀ ਦੇ ਨੇੜੇ ਤੇੜੇ ਰੇਕੀ ਕਰਨੀ ਸ਼ੁਰੂ ਕਰਦੇ ਨੇ। ਇੱਥੇ ਪੁਲਿਸ ਨੂੰ ਕਈ ਦਿਨ ਬੀਤਦੇ ਨੇ। ਆਖਰ 3-4 ਦਿਨਾਂ ਦੇ ਬਾਅਦ, ਕਿਉਂਕਿ ਪੁਲਿਸ ਨੂੰ ਯਕੀਨ ਸੀ ਵੀ ਇੱਥੋਂ ਫੋਨ ਕੀਤਾ, ਹੋ ਸਕਦਾ ਦੁਬਾਰਾ ਫਿਰ ਫੋਨ ਕਰਨ ਆਏਗਾ, ਇੱਕ ਦੋ ਜਣੇ ਹਮੇਸ਼ਾ ਐਸਟੀਡੀ ਦੇ ਨੇੜੇ ਰਹਿੰਦੇ ਸੀ ਵੀ ਜਿਹੜਾ ਉਸ ਸਮੇਂ ਨੰਬਰ ਫਲੈਸ਼ ਹੁੰਦਾ ਸੀ, ਅੱਗੇ ਇੱਕ ਜਿਹੜੀ ਸਕਰੀਨ ਲੱਗੀ ਹੁੰਦੀ ਸੀ, ਸਕਰੀਨ ਤੇ ਨੰਬਰ ਆਉਂਦਾ ਸੀ ਐਸਟੀਡੀ ਦੇ, ਤੇ ਜਦੋਂ ਉਹ ਨੰਬਰ ਦੇਖਦੇ ਸੀ ਵੀ ਇਹ ਕਿਸੇ ਦਾ ਬੰਗਲੌਰ ਦਾ ਹੈ, ਕਿਉਂਕਿ ਦੀਪ ਰਾਮ ਨੂੰ ਉਹ ਚੰਗੀ ਤਰ੍ਹਾਂ ਪਛਾਣਦੇ ਵੀ ਨਹੀਂ ਸੀ। ਹੋ ਸਕਦਾ ਉਹ ਅੱਡ ਭੇਸ਼ ਦੇ ਵਿੱਚ ਹੋਵੇ, ਪਰ ਨੰਬਰ ਸੀ ਇੱਕ ਜਿਹੜਾ ਬੰਗਲੌਰ ਦਾ, ਉਹਨਾਂ ਨੇ ਚੈੱਕ ਕਰਨਾ ਸੀ। 3-4 ਦਿਨ ਬੀਤਦੇ ਨੇ। ਦੁਪਹਿਰ ਬਾਅਦ ਇੱਕ ਸ਼ਖਸ ਆਉਂਦਾ ਪੀਸੀਓ ਦੇ ਵਿੱਚ। ਜਿਵੇਂ ਹੀ ਉਹ ਨੰਬਰ ਡਾਇਲ ਕਰਦਾ ਤਾਂ ਅਬਦੁਲ ਅਜੀਮ ਜਿਹੜੇ ਹੁੰਦੇ ਨੇ ਇੰਸਪੈਕਟਰ, ਉਹਨਾਂ ਦੀ ਨਿਗਾਹ ਪੈਂਦੀ ਹੈ ਉਹ ਸਕਰੀਨ ਤੇ। 080 ਉਹ ਕੋਡ ਦੇਖਦੇ ਨੇ, ਕੋਡ ਹੁੰਦਾ ਬੰਗਲੌਰ ਦਾ। ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਇਹ ਹੋਵੇ ਦੀਪ ਰਾਮ, ਪਰ ਉਹਨੇ ਐਨਕਾਂ ਲਾਈਆਂ ਹੋਈਆਂ ਸੀ, ਚਿਹਰਾ ਕੁਝ ਇਸ ਤਰੀਕੇ ਨਾਲ ਲੁਕੋਇਆ ਸੀ ਵੀ ਉਹ ਚਿਹਰਾ ਸਾਫ਼ ਨਹੀਂ ਸੀ ਦਿਖ ਰਿਹਾ, ਵੀ ਹੋ ਸਕਦਾ ਹੈ ਉਹ ਹੈ ਕਿ ਨਹੀਂ ਹੈ। ਪਰ ਅਬਦੁਲ ਅਜੀਮ ਨੂੰ ਇੱਕ ਗੱਲ ਦਾ ਹੋਰ ਪਤਾ ਸੀ ਵੀ ਇਹ ਤਾਰਾਂ ਵਾਲੀ ਦੁਕਾਨ ਤੇ ਕੰਮ ਕਰਦਾ ਰਿਹਾ ਤੇ ਇਹਦੀ ਜਿਹੜੀ ਇੱਕ ਚੀਚੀ ਹੈ, ਉਹਦੇ ਤੇ ਕੱਟ ਦਾ ਨਿਸ਼ਾਨ ਹੈ, ਤਾਰ ਨਾਲ ਕੱਟਿਆ ਹੋਇਆ। ਹੁਣ ਕੋਸ਼ਿਸ਼ ਕਰਦੇ ਨੇ, ਉਹਦਾ ਪਿੱਛਾ ਹੁੰਦਾ ਹੈ ਵੀ ਕਿਸੇ ਤਰੀਕੇ ਇਹਦੀ ਉਂਗਲੀ ਦਿਖੇ। ਉਹ ਉਂਗਲੀ ਤੇ ਨਜ਼ਰ ਪੈਂਦੀ ਹੈ ਤੇ ਅਬਦੁਲ ਅਜੀਮ ਜਿਹੜੇ ਇੰਸਪੈਕਟਰ ਹੁੰਦੇ ਨੇ, ਉਹਨਾਂ ਨੂੰ ਯਕੀਨ ਹੋ ਜਾਂਦਾ ਵੀ ਇਹ ਉਹੀ ਦੀਪ ਰਾਮ ਹੈ ਜਿਹਦੀ ਭਾਲ ਦੇ ਵਿੱਚ ਅਸੀਂ ਇੰਨੇ ਦਿਨਾਂ ਦੇ ਇੱਥੇ ਬੈਠੇ ਹਾਂ। ਜਿਹੜੀ ਪੁਲਿਸ ਟੀਮ ਹੁੰਦੀ ਹੈ, ਉਹ ਤੋਂ ਦੂਰ ਹੁੰਦੀ ਹੈ। ਹੁਣ ਉਹਨਾਂ ਨੂੰ ਇਹ ਸੀ ਵੀ ਜੇ ਉਹਨਾਂ ਨੂੰ ਬੁਲਾਇਆ, ਹੋ ਸਕਦਾ ਉਦੋਂ ਤੱਕ ਦੀਪ ਰਾਮ ਭੱਜੇ। ਅਬਦੁਲ ਅਜੀਮ ਇੱਕਦਮ ਚੀਕ ਕੇ ਉਹ ਦੀਪ ਰਾਮ ਦੇ ਪਿੱਛੇ ਜਾ ਕੇ ਖੜੇ ਹੋ ਜਾਂਦੇ ਨੇ ਵੀ ਜੇ ਜਗ੍ਹਾ ਤੋਂ ਹਿੱਲਿਆ ਤਾਂ ਤੈਨੂੰ ਗੋਲੀ ਮਾਰ ਦਿੱਤੀ ਜਾਏਗੀ। ਉੱਚੀ ਸਾਰੀ ਚੀਕ ਕੇ ਕਹਿੰਦੇ ਨੇ। ਇਹ ਉੱਚੀ ਸਾਰੀ ਬੋਲਣ ਦਾ ਮਤਲਬ ਇਹ ਸੀ ਵੀ ਉਹਦੇ ਸਾਥੀਆਂ ਤੱਕ ਇਹ ਗੱਲ ਪਹੁੰਚ ਜੇ। ਦੀਪ ਰਾਮ ਘਬਰਾ ਜਾਂਦਾ। ਉਸੇ ਟਾਈਮ ਸਾਰੀ ਟੀਮ ਉੱਥੇ ਪਹੁੰਚਦੀ ਹੈ, ਦੀਪ ਰਾਮ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਉਹਨੂੰ ਚੈੱਕ ਕੀਤਾ ਜਾਂਦਾ ਤਾਂ ਉਹ ਦੀਪ ਰਾਮ ਹੀ ਹੁੰਦਾ। ਫਿਰ ਉਹਨੂੰ ਗ੍ਰਿਫਤਾਰ ਕਰਕੇ ਬੰਗਲੌਰ ਲਿਆਇਆ ਜਾਂਦਾ। ਉਹ ਤੋਂ ਪੁੱਛਗਿੱਛ ਹੁੰਦੀ ਹੈ। ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਉਹ ਦੱਸਦਾ, ਇੱਥੇ ਕੰਮ ਕਰਦਾ ਸੀ, ਕੰਮ ਦੇ ਵਿੱਚ ਜਿਹੜਾ ਮਾਲਕ ਸੀ ਉਹਨੇ ਪਹਿਲਾਂ ਦੱਸਿਆ ਵੀ ਇਹਨੇ ਕਦੇ ਆਉਣਾ, ਕਦੇ ਨਾ ਆਉਣਾ, ਵੀ ਇਹੋ ਜਿਹੀਆਂ ਹਰਕਤਾਂ ਕਰਦਾ ਸੀ। ਇਹਨੂੰ 6 ਮਹੀਨੇ ਪਹਿਲਾਂ ਕੰਮ ਤੋਂ ਹਟਾ ਦਿੱਤਾ ਜਾਂਦਾ। ਤਾਂ ਦੀਪ ਰਾਮ ਦਾ ਕਹਿਣਾ ਸੀ, ਜਦੋਂ ਹਟਾਇਆ ਗਿਆ ਮੈਨੂੰ ਆਪਣੀ ਬਹੁਤ ਬੇਇੱਜ਼ਤੀ ਮਹਿਸੂਸ ਹੋਈ, ਬੜਾ ਗੁੱਸਾ ਚੜਿਆ, ਮੈਨੂੰ ਦਿਲ ਇਹ ਕੀਤਾ ਵੀ ਇਹਨਾਂ ਨੂੰ ਮਾਰ ਦਿੱਤਾ ਜਾਏ, ਇਹਨਾਂ ਤੋਂ ਬਦਲਾ ਲਿਆ ਜਾਏ, ਪਰ ਫਿਰ ਮੈਂ ਸੋਚਿਆ ਚਲੋ ਛੱਡੋ। ਬੰਗਲੌਰ ਦੇ ਵਿੱਚ ਉਹਨੇ ਕੰਮ ਲੱਭਣਾ ਸ਼ੁਰੂ ਕੀਤਾ, ਉਹਨੂੰ ਕੰਮ ਨਹੀਂ ਮਿਲਿਆ ਕਿਤੇ ਵੀ। ਉਹਨੂੰ ਲੱਗਣ ਲੱਗ ਗਿਆ ਵੀ ਇਹਨਾਂ ਦੇ ਕਰਕੇ ਮੈਨੂੰ ਇੱਥੇ ਕੰਮ ਨਹੀਂ ਮਿਲਦਾ। ਉੱਥੇ ਉਹਨੂੰ ਆਬਾਰਾਮ ਮਿਲਦਾ, ਜਿਹੜਾ ਆਬਾਰਾਮ ਵੀ ਪਹਿਲਾਂ ਇੱਥੋਂ ਕੰਮ ਛੱਡ ਚੁੱਕਿਆ ਸੀ। ਦੋਨੋਂ ਦੋਸਤ ਸੀ, ਇਕੱਠੇ ਲੌਜ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਨੇ। ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਖਤਰਨਾਕ ਆਈਡੀਆ ਆਉਂਦਾ, ਕਿਉਂਕਿ ਜਿਹੜਾ ਦੀਪ ਰਾਮ ਆ ਉਹ ਘਰ ਵੀ ਜਾਂਦਾ ਰਹਿੰਦਾ ਸੀ। ਉਹਨੂੰ ਪਤਾ ਸੀ ਘਰ ਦੇ ਵਿੱਚ ਸੋਨਾ, ਗਹਿਣਾ, ਪੈਸੇ ਵਗੈਰਾ ਬਹੁਤ ਨੇ। ਉਹਨੂੰ ਇਹ ਸੀ ਵੀ ਨਾਲੇ ਤਾਂ ਆਪਾਂ ਉਹ ਲੁੱਟਾਂਗੇ, ਇਹਨਾਂ ਤੋਂ ਬਦਲਾ ਲਿਆ ਜਾਏ, ਕਿਉਂਕਿ ਪੈਸੇ ਦੀ ਵੀ ਤੰਗੀ ਹੈ। ਹੁਣ ਇਹ ਦੋਨੋਂ ਜਣੇ ਘਰ ਦੇ ਵਿੱਚ ਪਹੁੰਚਦੇ ਨੇ। ਜਿਵੇਂ ਹੀ ਉੱਥੋਂ ਪਹੁੰਚਦੇ ਨੇ ਤਾਂ ਇਹਨਾਂ ਦੀ ਸਭ ਤੋਂ ਪਹਿਲਾਂ ਨੀਅਤ ਖਰਾਬ ਹੁੰਦੀ ਹੈ ਪ੍ਰਿਆ ਦੇਵੀ ਨੂੰ ਦੇਖ ਕੇ। ਛੋਟੀ ਬੱਚੀ ਸੀ, ਇਹਨਾਂ ਨੂੰ ਇਹ ਸੀ ਵੀ ਬੱਚੀ ਇੱਕ ਤਾਂ ਰੌਲਾ ਪਾਏਗੀ, ਇੱਕ ਇਹ ਪਹਿਚਾਣਦੀ ਵੀ ਹੈ, ਕਿਉਂਕਿ ਘਰ ਪਹਿਲਾਂ ਵੀ ਆਉਂਦਾ ਰਿਹਾ ਤੇ ਮੇਰਾ ਪਤਾ ਲੱਗੇਗਾ।
ਉਹ ਛੋਟੀ ਜੀ ਬੱਚੀ ਦੇ ਗਲ ਤੇ ਵਾਰ ਕਰਦੇ ਨੇ ਚਾਕੂ ਦੇ ਨਾਲ, ਉਹਨੂੰ ਖਤਮ ਕਰਨ ਤੋਂ ਬਾਅਦ ਪ੍ਰਿਆ ਦੇਵੀ ਦੇ ਨਾਲ ਬਲਾਤਕਾਰ ਕੀਤਾ ਜਾਂਦਾ। ਬਲਾਤਕਾਰ ਕਰਨ ਤੋਂ ਬਾਅਦ ਫਿਰ ਘਰ ਦੇ ਵਿੱਚ ਜੋ ਵੀ ਕੀਮਤੀ ਸਮਾਨ ਹੈ ਉਹ ਲੁੱਟ ਕੇ ਉੱਥੋਂ ਚਲੇ ਜਾਂਦੇ ਨੇ। ਉੱਥੇ ਸਮਾਨ ਵੰਡਣ ਤੋਂ ਬਾਅਦ ਦੀਪ ਰਾਮ ਬਿਨਾਂ ਕੁਝ ਦੱਸੇ ਵੀ ਉਹ ਕਿੱਥੇ ਜਾ ਰਿਹਾ ਹੈ, ਉਹ ਗੁਜਰਾਤ ਦੇ ਸੂਰਤ ਚਲਾ ਜਾਂਦਾ ਹੈ। ਪਰ ਪੁਲਿਸ ਟੀਮ ਉੱਥੋਂ ਤੱਕ ਪਹੁੰਚਦੀ ਹੈ, ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਕੋਰਟ ਦੇ ਵਿੱਚ ਟ੍ਰਾਇਲ ਚੱਲਦਾ ਹੈ। ਕਰੀਬ 18 ਮਹੀਨੇ ਬਾਅਦ 2003 ਦੇ ਵਿੱਚ ਜ਼ਿਲ੍ਹਾ ਅਦਾਲਤ ਵੱਲੋਂ ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਜਿਹੜਾ ਇਹਨਾਂ ਨੇ ਬਲਾਤਕਾਰ ਕੀਤਾ ਸੀ ਉਹਦੇ ਲਈ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ, ਤੇ ਜਿਹੜੇ ਲੁੱਟ-ਪਾਟ ਇਹਨੇ ਚੋਰੀ ਕੀਤੀ ਸੀ ਉਹਦੇ ਲਈ 7 ਸਾਲ ਦੀ ਸਜ਼ਾ, ਤੇ ਜਿਹੜਾ ਮਾਂ ਧੀ ਨੂੰ ਇਹਨਾਂ ਨੇ ਮਾਰਿਆ ਸੀ, ਕੁੜੀ ਨੂੰ, ਇੱਕ 4 ਸਾਲ ਦੀ ਬੱਚੀ ਨੂੰ ਮਾਂ ਦੇ ਸਾਹਮਣੇ ਮਾਰਿਆ ਜਾਂਦਾ ਹੈ, ਉਹਦੇ ਲਈ ਇਹਨਾਂ ਨੂੰ, ਕਿਉਂਕਿ ਇਹ ਜਿਹੜਾ ਜੁਰਮ ਕੀਤਾ ਸੀ ਇਹਨਾਂ ਨੇ ਬਹੁਤ ਵੱਡਾ ਜੁਰਮ ਸੀ, ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਤੋਂ ਬਾਅਦ ਇਹਨਾਂ ਵੱਲੋਂ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਜਾਂਦੀ ਹੈ। ਹਾਈ ਕੋਰਟ ਦੇ ਵਿੱਚ ਜਿਹੜੀ ਇਹਨਾਂ ਦੀ ਫਾਂਸੀ ਦੀ ਸਜ਼ਾ ਸੀ ਉਹਨੂੰ ਬਦਲ ਕੇ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਇੱਕ ਨੌਕਰ ਜਿਹੜਾ ਰੱਖਿਆ ਉਹਨਾਂ ਨੇ, ਉਹਨੂੰ ਦੁਕਾਨ ਤੇ ਤੇ ਕਈ ਵਾਰ ਘਰ ਭੇਜਣਾ, ਆਖਰਕਾਰ ਉਹ ਨੌਕਰ ਜਦੋਂ ਕੰਮ ਤੋਂ ਕੱਢਿਆ ਜਾਂਦਾ ਤਾਂ ਪੂਰਾ ਘਰ ਬਰਬਾਦ ਹੀ ਕਰ ਜਾਂਦਾ। ਘਰ ਦੇ ਮਾਲਕਨ ਨੂੰ ਤੇ ਉਹਦੀ ਬੱਚੀ ਨੂੰ ਵੀ ਮਾਰਿਆ ਜਾਂਦਾ ਤੇ ਮਾਲਕਨ ਦੇ ਨਾਲ ਬੁਰਾ ਕੰਮ ਕੀਤਾ ਜਾਂਦਾ। ਹੋ ਸਕਦਾ ਉਹਦੀ ਸਾਰੀ ਜ਼ਿੰਦਗੀ ਜਿਹੜੀ ਆ ਜੇਲ੍ਹ ਦੇ ਵਿੱਚ ਬਤੀਤ ਹੋਵੇ, ਪਰ ਜਿਹੜਾ ਪਿੱਛੇ ਪਰਿਵਾਰ ਸੀ ਉਹ ਪਰਿਵਾਰ ਦੇ ਪੱਲੇ ਵੀ ਕੱਖ ਨਹੀਂ ਰਿਹਾ। ਜਿਹੜਾ ਹੱਸਦਾ ਵਸਦਾ ਪਰਿਵਾਰ ਸੀ ਉਹ ਬਿਲਕੁਲ ਉੱਜੜ ਜਾਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।